ਤੁਹਾਨੂੰ ਪਤਾ ਜਿੱਥੇ ਤੁਸੀਂ ਖੜੇ ਹੋ ਜ਼ੈਬਰਾ ਕ੍ਰੋਸਿੰਗ, ਇੱਥੇ ਨਹੀਂ ਖੜਾ ਹੋਈਦਾ?
ਉਹ ਇੱਥੇ ਆਪਾਂ ਜੇਬਰਾ ਕ੍ਰਾਸਿੰਗ ਦੇ ਉੱਪਰ ਹੀ ਖੜੇ ਆ, ਕੋਈ ਆਗੇ ਨਹੀਂ ਗਏ।
ਇਹਦੇ ਇਹਦੇ ਉੱਤੇ ਨਹੀਂ ਖੜਾ ਹੋਈਦਾ। ਤੁਹਾਡੀ ਲਾਈਨ ਉਹ ਪਿੱਛੇ ਆ, ਵਾਈਟ ਲਾਈਨ। ਇਹ ਲੋਕਲ ਜਿਹੜੇ ਲੋਕਾਂ ਨੇ ਤੁਰਨਾ ਉਹਦੇ ਵਾਸਤੇ।
ਲੋਕਾਂ ਨੇ ਤੁਰਨਾ, ਲੋਕਾਂ ਦਾ ਜਗ੍ਹਾ ਬਹੁਤ ਹੈ। ਆ ਦੇਖੋ ਆਪਾਂ।
ਇਹ ਰੈੱਡ ਲਾਈਨ ਤੇ ਜੰਪ ਕਰਦੇ ਹੋਏ ਰੋਂਗ ਸਾਈਡ ਤੋਂ ਜਾ ਰਹੇ ਨੇ। ਇਹ ਹਾਲ ਲੁਧਿਆਣਾ ਸ਼ਹਿਰ ਦੇ ਟ੍ਰੈਫਿਕ ਦਾ ਵਾ। ਹੁਣ ਪਤਾ ਲੱਗ ਗਿਆ ਤੁਹਾਨੂੰ, ਇਹ ਪੈਦਲ ਚੱਲਣ ਵਾਸਤੇ ਲੋਕਾਂ ਦੇ ਹੈਗੇ।
ਸੌਰੀ ਭਾਈ।
ਤੁਹਾਡਾ ਚਲਾਨ ਵੀ ਹੋ ਸਕਦਾ ਇਸ ਦੇ ਨਾਲ।
ਸੌਰੀ ਭਾਈ, ਸੌਰੀ, ਗਾਂਹ ਤੋਂ ਨਹੀਂ ਹੋਏਗਾ।
The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਸ਼ਹਿਰ ਦੇ ਵਿੱਚ ਟ੍ਰੈਫਿਕ ਦਾ ਕੀ ਹਾਲ ਆ, ਉਹਦੀ ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਇੰਨੇ ਕੁ ਅਣਜਾਣ ਜਿਹੜੇ ਲੋਕ ਇਸ ਵੇਲੇ ਟ੍ਰੈਫਿਕ ਤੋਂ ਹੋ ਚੁੱਕੇ ਨੇ। ਅੰਕਲ, ਤੁਹਾਨੂੰ ਪਤਾ ਜਿੱਥੇ ਤੁਸੀਂ ਖੜੇ ਹੋ ਜ਼ੈਬਰਾ ਕ੍ਰੋਸਿੰਗ, ਇੱਥੇ ਨਹੀਂ ਖੜਾ ਹੋਈਦਾ?
ਉਹ ਇੱਥੇ ਆਪਾਂ ਜੇਬਰਾ ਕ੍ਰਾਸਿੰਗ ਦੇ ਉੱਪਰ ਹੀ ਖੜੇ ਆ, ਕੋਈ ਆਗੇ ਨਹੀਂ ਗਏ।
ਇਹਦੇ ਇਹਦੇ ਉੱਤੇ ਨਹੀਂ ਖੜਾ ਹੋਈਦਾ। ਤੁਹਾਡੀ ਲਾਈਨ ਉਹ ਪਿੱਛੇ ਆ, ਵਾਈਟ ਲਾਈਨ। ਇਹ ਲੋਕਲ ਜਿਹੜੇ ਲੋਕਾਂ ਨੇ ਤੁਰਨਾ ਉਹਦੇ ਵਾਸਤੇ ਆ। ਪਤਾ ਸੀ ਤੁਹਾਨੂੰ?
ਲੋਕਾਂ ਨੇ ਤੁਰਨਾ, ਲੋਕਾਂ ਦਾ ਜਗ੍ਹਾ ਬਹੁਤ ਹੈ। ਆ ਦੇਖੋ ਆਪਾਂ ਆ ਇਹ ਆ ਹੈ ਫਰੰਟ।
ਮੈਂ ਟ੍ਰੈਫਿਕ ਰੂਲ ਨਹੀਂ ਮੰਨੇ ਤੁਸੀਂ।
ਨਹੀਂ ਮੰਨਦੇ, ਕਿਉਂ ਨਹੀਂ ਆ ਆਪਾਂ?
ਤੇ ਮੈਂ ਤੁਹਾਨੂੰ ਦੱਸ ਰਿਹਾ ਬਈ ਪੈਦਲ ਲੋਕਾਂ ਵਾਸਤੇ ਆਏ।
ਅੱਛਾ ਅੱਛਾ।
ਉਹ ਦੇਖੋ, ਸਾਰਿਆਂ ਨੇ ਪਿੱਛੇ ਕਰ ਲਏ, ਤੁਸੀਂ ਹਲੇ ਵੀ ਬਹਿਸ ਕਰ।
ਆ ਹੁਣ ਹੁਣ ਨਹੀਂ, ਹੁਣ ਵੀ ਕਰ ਰਹੇ ਆ, ਕਰ ਰਹੇ ਆ, ਤੁਹਾਨੂੰ ਦੇਖ ਕੇ ਕਰ ਰਹੇ ਆ।
ਤੁਹਾਨੂੰ ਪਤਾ ਸੀ ਕਿ ਨਹੀਂ ਸੀ?
ਨਹੀਂ, ਸਾਨੂੰ ਪਤਾ ਨਹੀਂ ਸੀ, ਗਲਤ ਹੈ।
ਨਹੀਂ ਪਤਾ ਸੀ।
ਹਾਂ, ਹੋਣ ਲੱਗਿਆ।
ਹੁਣ ਪਤਾ ਲੱਗ ਗਿਆ। ਤੁਸੀਂ ਦੇਖੋ ਵੀ ਲੋਕਾਂ ਨੂੰ ਹਲੇ ਤੱਕ ਜਿਹੜਾ ਇੰਨੀ ਕੁ ਜਾਣਕਾਰੀ ਨਹੀਂ। ਬਾਈ ਜੀ, ਤੁਹਾਨੂੰ ਪਤਾ ਸੀ ਤੁਸੀਂ ਜ਼ੈਬਰਾ ਕ੍ਰੋਸਿੰਗ ਤੇ ਖੜੇ ਹੋ?
ਨਹੀਂ ਭਾਈ।
ਹੁਣ ਪਤਾ ਲੱਗ ਗਿਆ ਤੁਹਾਨੂੰ, ਇਹ ਪੈਦਲ ਚੱਲਣ ਵਾਸਤੇ ਲੋਕਾਂ ਦੇ ਹੈਗੇ।
ਸੌਰੀ ਭਾਈ।
ਤੁਹਾਡਾ ਚਲਾਨ ਵੀ ਹੋ ਸਕਦਾ ਇਸ ਦੇ ਨਾਲ।
ਸੌਰੀ ਭਾਈ, ਸੌਰੀ, ਗਾਂਹ ਤੋਂ ਨਹੀਂ ਹੋਏਗਾ।
ਤਾਂ ਇਹ ਤਸਵੀਰਾਂ ਨੇ ਲੁਧਿਆਣਾ ਸ਼ਹਿਰ ਦੇ ਕਿ ਲੋਕਾਂ ਨੂੰ ਹਲੇ ਤੱਕ ਜਿਹੜਾ ਨਹੀਂ ਪਤਾ। भाई, तुमको पता है तुम जेब्रा क्रॉसिंग पे खड़े हो?
हाँ जी।
हाँ जी, फिर भी खड़े, चलान भी हो सकता है तुम्हारा, इससे पीछे खड़ा होना होता है।
अच्छा अच्छा, ये बात।
हाँ जी। ਇਹ ਜਿਹੜਾ ਹਾਲ ਲੁਧਿਆਣਾ ਸ਼ਹਿਰ ਦੇ ਟ੍ਰੈਫਿਕ ਦਾ, ਇਸ ਵੇਲੇ ਚੌਂਕ ਦੇ ਵਿੱਚ ਅਸੀਂ ਮੌਜੂਦ ਆ। ਲੋਕਾਂ ਨੂੰ ਇਹ ਤੱਕ ਨਹੀਂ ਪਤਾ ਕਿ ਜ਼ੈਬਰਾ ਕ੍ਰੋਸਿੰਗ ਕੀ ਹੁੰਦੀ ਆ, ਵਾਈਟ ਲਾਈਨ ਕੀ ਹੁੰਦੀ ਆ। ਦੱਸਣ ਤੇ ਵੀ ਉਹ ਕਹਿ ਰਹੇ ਨੇ ਬਈ ਜਿਹਨਾਂ ਲੋਕਾਂ ਨੇ ਪੈਦਲ ਜਾਣਾ ਉਹਨਾਂ ਦੇ ਵਾਸਤੇ ਹੋਰ ਜਿਹੜੀ ਬਥੇਰੀ ਜਗ੍ਹਾ ਹੈਗੀ ਆ। ਤਾਂ ਤੁਸੀਂ ਸਮਝ ਸਕਦੇ ਹੋ ਬਈ ਕਿਸ ਤਰੀਕੇ ਦੇ ਨਾਲ ਜਿਹੜਾ ਲੁਧਿਆਣਾ ਸ਼ਹਿਰ ਦਾ ਟ੍ਰੈਫਿਕ ਆ ਉਹ ਘਟਾਇਆ ਜਾ ਸਕਦਾ, ਕਿਸ ਤਰੀਕੇ ਦੇ ਨਾਲ ਜਿਹੜਾ ਲੋਕਾਂ ਨੂੰ ਉਹ ਸਮਝਾਇਆ ਜਾ ਸਕਦਾ। ਇਹ ਵੀਰ ਜੀ ਆਏ ਨੇ, ਇਹ ਵੀ ਜ਼ੈਬਰਾ ਕ੍ਰੋਸਿੰਗ ਤੇ ਖੜੇ। ਵੀਰੇ, ਤੁਹਾਨੂੰ ਪਤਾ ਤੁਸੀਂ ਜ਼ੈਬਰਾ ਕ੍ਰੋਸਿੰਗ ਤੇ ਖੜੇ ਹੋ?
ਆ ਦੇਖੋ ਭਾਜੀ, ਪਿੱਛੇ ਹੀ ਕਰ ਰਹੇ ਆ।
ਅੱਛਾ, ਵੈਸੇ ਪਤਾ ਸੀ ਜ਼ੈਬਰਾ ਕ੍ਰੋਸਿੰਗ ਤੇ ਵਾਈਟ ਲਾਈਨ ਦਾ ਫਰਕ ਪਤਾ ਸੀ ਤੁਹਾਨੂੰ?
ਨਹੀਂ, ਨਹੀਂ ਪਤਾ ਸੀ, ਨਹੀਂ।
ਨਹੀਂ ਪਤਾ ਸੀ। ਉਹ ਦੇਖੋ, ਜਿਹੜੀ ਵਾਈਟ ਲਾਈਨ ਆ ਪਿੱਛੇ, ਉੱਤੇ ਤੁਹਾਡਾ ਜਿਹੜਾ ਬਣਦਾ ਤੇ ਤੁਸੀਂ ਇਸ ਵੇਲੇ ਜ਼ੈਬਰਾ ਕ੍ਰੋਸਿੰਗ ਤੇ। ਇਹ ਭਾਈ ਦੇਖੋ, ਇਹ ਰੈੱਡ ਲਾਈਨ ਤੇ ਜੰਪ ਕਰਦੇ ਹੋਏ ਰੋਂਗ ਸਾਈਡ ਤੋਂ ਜਾ ਰਹੇ ਨੇ। ਇਹ ਹਾਲ ਲੁਧਿਆਣਾ ਸ਼ਹਿਰ ਦੇ ਟ੍ਰੈਫਿਕ ਦਾ ਵਾ। ਤੁਸੀਂ ਸਮਝ ਸਕਦੇ ਹੋ ਵੀ ਇਸ ਤਰੀਕੇ ਨਾਲ ਤੁਸੀਂ ਹਾਦਸਿਆਂ ਨੂੰ ਘਟਾ ਸਕਦੇ ਹੋ, ਇਸ ਤਰੀਕੇ ਦੇ ਨਾਲ ਤੁਸੀਂ ਟ੍ਰੈਫਿਕ ਨੂੰ ਘਟਾ ਸਕਦੇ ਹੋ, ਇਸ ਤਰੀਕੇ ਦੇ ਨਾਲ ਤੁਸੀਂ ਸ਼ਹਿਰ ਨੂੰ ਜਿਹੜਾ ਸਮੂਥ ਤਰੀਕੇ ਦੇ ਨਾਲ ਉਹ ਚਲਾ ਸਕਦੇ ਹੋ। ਜਿੱਥੇ ਲੋਕਾਂ ਨੂੰ ਜਿਹੜਾ ਜ਼ੈਬਰਾ ਕ੍ਰੋਸਿੰਗ ਅਤੇ ਵਾਈਟ ਲਾਈਨ ਦਾ ਫਰਕ ਨਹੀਂ ਪਤਾ, ਉਹ ਦਿਖਾਓ ਇੱਕ ਵਾਰੀ।
ਉਹਨਾਂ ਨੂੰ ਐ ਲੱਗਦਾ ਵੀ ਜਿਹੜਾ ਲਾਈਨ ਆ ਉਹੀ ਅਸੀਂ ਜੰਪ ਕਰਕੇ ਚਲੇ ਜਾਈਏ। ਵੀਰੇ, ਤੁਹਾਨੂੰ ਪਤਾ ਸੀ ਵਾਈਟ ਲਾਈਨ ਤੇ ਜ਼ੈਬਰਾ ਕ੍ਰੋਸਿੰਗ ਦਾ ਫਰਕ ਪਤਾ?
ਹਾਂਜੀ ਹਾਂਜੀ।
ਤੁਸੀਂ ਫੇਰ ਵੀ ਜੰਪ ਕਰ ਰਹੇ ਸੀਗੇ।
ਸੌਰੀ ਸੌਰੀ, ਗਲਤੀ।
ਜਾਗਰੂਕ ਬਣੋ ਥੋੜਾ ਜਿਹਾ।
ਠੀਕ ਹੈ ਜੀ, ਸੌਰੀ।
ਇਹ ਤਸਵੀਰਾਂ ਨੇ ਲੁਧਿਆਣਾ ਸ਼ਹਿਰ ਦੀ, ਜਿੱਥੇ ਜਦੋਂ ਅਸੀਂ ਸਟਾਪ ਤੇ ਖੜਦੇ ਆ, ਰੈੱਡ ਲਾਈਟ ਤੇ ਖੜਦੇ ਆ, ਇਹ ਜਿਹੜੀਆਂ ਤੁਹਾਨੂੰ ਲਾਈਨਾਂ ਨਜ਼ਰ ਆਣਗੀਆਂ, ਇਹ ਜ਼ੈਬਰਾ ਕ੍ਰੋਸਿੰਗ ਹੁੰਦੀ ਆ, ਲੇਕਿਨ ਲੋਕਾਂ ਨੂੰ ਜਿਹੜਾ ਕੋਈ ਫਰਕ ਇਸ ਵੇਲੇ। ਵੀਰੇ, ਤੁਹਾਨੂੰ ਪਤਾ ਜ਼ੈਬਰਾ ਕ੍ਰੋਸਿੰਗ? ਤੁਸੀਂ ਜ਼ੈਬਰਾ ਕ੍ਰੋਸਿੰਗ ਤੇ ਖੜੇ ਹੋ ਇਸ ਵੇਲੇ, ਤੁਹਾਡਾ ਚਲਾਨ ਵੀ ਹੋ ਸਕਦਾ, ਇਹਦੇ ਕਰਕੇ ਹਾਦਸੇ ਵੀ ਹੁੰਦੇ ਆ। ਹੁਣ ਪਤਾ ਲੱਗ ਗਿਆ ਤੁਹਾਨੂੰ?
सकता हो भी सकता है। हाँ, पता नहीं।
ਤੁਸੀਂ ਹਲੇ ਵੀ ਇੱਥੇ ਹੀ ਖੜੇ ਹੋ। ਉਹ ਦੇਖੋ, ਸਾਰੇ ਵਾਹਨ ਪਿੱਛੇ ਨੇ।
चलो।
ਕੁਝ ਫਰਕ ਨਹੀਂ ਪੈਂਦਾ।
नहीं, फर्क क्यों नहीं बनता? अगर एक्सीडेंट हो गया तो खराब।
ਤੁਸੀਂ ਕਹਿ ਰਹੇ ਹੋ ਚੱਲੋ ਛੱਡੋ ਕੋਈ ਨਾ, ਇਦਾਂ ਕੋਈ ਫਰਕ ਨਹੀਂ ਪੈਂਦਾ।
नहीं, छੱਡੋ तो मैंने बोला नहीं कभी।
ਤੁਸੀਂ ਕਹਿ ਰਹੇ ਸੀ ਨਾ, ਏਦਾਂ ਹੀ ਉਸੇ ਵੇਲੇ ਨਾਲ ਕਹਿ ਰਹੇ ਸੀਗੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿਸ ਤਰੀਕੇ ਦੇ ਨਾਲ ਲੁਧਿਆਣਾ ਸ਼ਹਿਰ ਦਾ ਜਿਹੜਾ ਟ੍ਰੈਫਿਕ ਆ, ਉਸ ਦੇ ਹਾਲਾਤ ਜਿਹੜੇ ਨੇ ਇਸ ਵੇਲੇ ਇੱਥੇ ਕੀ ਨੇ, ਕਿਸ ਤਰੀਕੇ ਦੇ ਨਾਲ ਜੇਕਰ ਤੁਸੀਂ ਲੋਕਾਂ ਨੂੰ ਅਵੇਅਰ ਕਰੋਗੇ, ਲੋਕਾਂ ਨੂੰ ਸਮਝਾਓਗੇ, ਤਾਂ ਕਿਸ ਤਰੀਕੇ ਦੇ ਨਾਲ ਰਿਐਕਟ ਜਿਹੜਾ ਉਹਨਾਂ ਦਾ ਹੁੰਦਾ। ਹੋਰ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ The Chirag News ਦੇ ਨਾਲ।